Hello and welcome guys, ਮੈਂ ਤੁਸੀਂ ਸਾਰੇ ਘੈਂਟ ਹੋ ਕੇ ਲੈ ਕੇ ਆ ਕੇ ਤੁਹਾਡੇ ਲਈ ਇੱਕ ਹੋਰ ਘੈਂਟ ਦੀ ਵੀਡੀਓ। ਤੇ ਜਿਵੇਂ ਕਿ ਮਿੱਤਰੋ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਣਾ ਕਿ ਆਪਾਂ ਲਿਆਂਦੀ ਸੀ ਥਾਰ ਰੌਕਸ। ਹਾਂਜੀ, ਤੇ ਅੱਜ ਆਪਾਂ ਕੀ ਕਰਨਾ? ਅੱਜ ਆਪਾਂ ਇੱਕ ਤਾਂ ਕਰਾ ਕੇ ਲਿਆਉਣੇ ਆ ਲਾਈਵ ਥਾਰ ਦੇ ਪਵਾ ਕੇ ਲਿਆਉਣੇ ਆ, ਇੱਕ ਦੀ ਨੰਬਰ ਪਲੇਟ ਆਪਾਂ ਆਪਣਾ ਨੰਬਰ ਲਵਾ ਕੇ ਲਿਆਉਣਾ ਇੱਥੇ। ਤੇ ਚਲੋ ਫਿਰ ਚੱਲਦੇ ਹਾਂ। ਤੇ ਕਿਹੜਾ ਘੈਂਟ ਬੋਲੇ ਤੇ ਟਰੈਕਟਰ ਵੀ ਮਿੱਤਰੋ ਸੋਚਣ ਦੇ ਆ ਕਿਹੜਾ ਲਈਏ। ਮੇਰਾ ਇਰਾਦਾ ਫਿਰ ਮਹਿੰਦਰਾ ਹੀ ਲੈ ਲਈਏ ਆਪਾਂ, ਜਿਹੜਾ ਆਪਣੇ ਨਹਿਰ 'ਚ ਰੁੜੇ ਸੀ ਪਿਛਲੀਆਂ ਸੀਰੀਆਂ 'ਚ ਤਾਂ। ਤੇ ਚਲੋ ਫਿਰ ਮਿੱਤਰੋ, ਕਣਕ ਵੀ ਵੱਢਣੀ, ਕਣਕ ਦਾ ਸ਼ਾਇਦ ਵਲੌਗ ਆਏ, ਫੁੱਲ ਮਿਹਨਤ ਕਰਾਂਗੇ। ਤੇ ਮਿੱਤਰੋ ਕਰਕੇ ਇਹਦੇ ਮਿਲਦੇ ਆ ਤੁਹਾਨੂੰ ਜੋ ਵੀ ਕਰਨਾ ਹੈਗਾ, ਠੀਕ ਆ ਜੀ। ਲਓ ਜੀ ਮਿੱਤਰੋ, ਆਪਣਾ ਥਾਰ ਦੇ ਆਪਾਂ ਪਵਾ ਲਏ ਲਾਈਵਿਲ, ਲਾਈਵਿਲ ਵੀ ਪਵਾ ਤੇ ਨੰਬਰ ਵੇਖੋ ਤੁਸੀਂ ਪੀ ਬੀ ਅਠੱਤੀ, ਪੀ ਬੀ ਅਠੱਤੀ ਜੇ ਕੇ ਸੈਂਤੀ। ਘੈਂਟ ਮਿੱਤਰੋ ਨੰਬਰ ਪਲੇਟ ਵੀ। ਤੇ ਬਾਕੀ ਚਲੋ ਹੁਣ ਬੈਕ ਕਰੀਏ ਤੇ ਚੱਲੀਏ ਆਪਾਂ ਘਰ ਨੂੰ। ਤੇ ਮਿੱਤਰੋ ਸੌਰੀ ਯਾਰ, ਵਲੌਗ ਵਲੌਗ ਆਪਣੇ ਜਦੋਂ ਮੈਂ ਹੁਣ ਵਲੌਗ ਪਾਉਣਾ ਮਿੱਤਰੋ, ਛੋਟਾ ਵਲੌਗ ਹੁੰਦਾ, ਸੌਰੀ ਉਹਦੇ ਲਈ। ਪਰ ਮਿੱਤਰੋ ਕਰ ਵੀ ਕੀ ਸਕਦੇ ਆ ਯਾਰ, ਹੁਣ ਪਤਾ ਹੀ ਨਹੀਂ ਲੱਗਦਾ ਕਰੀਏ ਕੀ ਯਾਰ। ਪਰ ਬਹੁਤ ਜਲਦ ਤੁਹਾਡੇ ਲਈ ਐਫ ਐਸ ਵੀ ਆਊਗੀ, ਫੁੱਲ ਕੋਸ਼ਿਸ਼ ਕਰਦੇ ਆ। ਮੋਡ ਵੀ ਹੈਗਾ ਆਪਣੇ ਕੋਲ, ਵਧੀਆ ਇੰਸਟਾਲ ਵੀ ਹੁੰਦਾ ਹੈ। ਮਾੜੀ ਜਿਹੀ ਪ੍ਰੋਬਲਮ ਰਹਿ ਕਰਕੇ ਤੇ ਆਪਾਂ ਲਾ ਦਾਂਗੇ ਤੁਹਾਡੇ ਲਈ ਤੜਕਦਾ ਫੜਕਦਾ ਵਲੌਗ। ਮਿੱਤਰੋ ਦਸਾਂ ਪੰਦਰਾਂ ਦਿਨਾਂ ਤੱਕ ਤੁਹਾਡੇ ਕੋਲ ਐਫ ਐਸ ਦੀ ਵੀਡੀਓ ਆਊਗੀ ਯਾਰ, ਇੰਨਾ ਮੈਂ ਕਹਿ ਸਕਦਾ ਹਾਂ। ਤੇ ਹਜੇ ਪੱਕਾ ਨਹੀਂ ਪਤਾ, ਪਰ ਕਿ ਪੂਰੀ ਹੋਰ ਲਾਵਾਂਗੇ ਕੀ ਹੋ ਜੇ। ਪਰ ਮਿੱਤਰੋ ਬੜਾ ਜ਼ੋਰ ਲੱਗਦਾ ਯਾਰ, ਹਰ ਵਾਰੀ ਵੇੜ ਹੀ ਜਾਂਦੀ ਐਫ ਐਸ ਵੀ, ਪਤਾ ਨਹੀਂ ਕੀ ਹੋਇਆ। ਪਰ ਐਤਕੀ ਫੁੱਲ ਐਨ ਫੁੱਲ ਕਰਾਂਗੇ, ਜ਼ੋਰ ਲਾਵਾਂਗੇ ਕਿ ਐਫ ਐਸ ਵੀ ਆਪਾਂ ਭਰ ਸਕੀਏ। ਠੀਕ ਆ ਜੀ, ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ। ਤੇ ਅਗਲੇ ਵਲੌਗ 'ਚ ਕੁਛ ਕਰਾਂਗੇ। ਅਗਲਾ ਵਲੌਗ ਮਿੱਤਰੋ ਆਉਣਾ ਹੈ ਕਣਕ ਦਾ ਆਊ ਆਪਣੀ ਦਾ, ਤੇ ਗੇਮਿੰਗ ਦਾ ਸ਼ਾਇਦ ਨਾ ਹੈ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।